ਨਾਭਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਰਿਹਾਇਸ਼ ਤੇ ਪਹੁੰਚੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal, ਜਿੱਥੇ ਉਹਨਾਂ ਵੱਲੋਂ ਆਪ ਸਰਕਾਰ ਨੂੰ ਆੜੇ ਹੱਥੀਂ ਲਿਆ ਗਿਆ। ਹੁਸ਼ਿਆਰਪੁਰ ਵਿਖੇ ਆਪ ਸਰਕਾਰ ਦੇ ਵੱਲੋਂ ਕੀਤੀ ਗਈ ਰੈਲੀ ਅਤੇ ਲੋਕ ਸਭਾ ਚੋਣਾਂ ਦਾ ਬਿਗੁਲ ਵਜਾਉਣ ਤੇ CM ਮਾਨ ਦੇ ਵੱਲੋਂ ਜੋ ਦਾਅਵਾ ਕੀਤਾ ਗਿਆ ਕਿ ਮੇਰੇ ਅਤੇ ਅਰਵਿੰਦ ਕੇਜਰੀਵਾਲ ਦੇ 32-32 ਦੰਦ ਨੇ ਅਤੇ ਅਸੀਂ ਲੋਕ ਸਭਾ ਦੇ ਵਿੱਚ 13-13 ਸੀਟਾਂ ਤੇ ਜਿੱਤ ਹਾਸਲ ਕਰਾਂਗੇ, ਤਾਂ sukhbir badal ਨੇ ਮੁੱਖ ਮੰਤਰੀ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਭਗਵੰਤ ਮਾਨ ਦਾ ਇੱਕੋ ਹੀ ਕੰਮ ਰਹਿ ਗਿਆ, ਦੰਦ ਗਿਣਨੇ। ਪੰਜਾਬ ਦੇ ਕੀ ਹਾਲਾਤ ਨੇ ਉਹਨਾਂ ਬਾਰੇ ਬਿਲਕੁਲ ਨਹੀਂ ਪਤਾ। ਮੈਂ ਤਾਂ ਮੁੱਖ ਮੰਤਰੀ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ ਜਾਂ ਫਿਰ ਕੇਜਰੀਵਾਲ, ਕਿਉਂਕਿ ਉਹ ਹਰ ਸੜਕ ਤੇ ਕੇਜਰੀਵਾਲ ਨੂੰ ਬੁਲਾ ਲੈਂਦਾ ਹੈ, ਉਸ ਦਾ ਉਦਘਾਟਨ ਕਰ ਲੈਂਦਾ ਹੈ। sukhbir badal ਨੇ ਭਗਵੰਤ ਮਾਨ ਨੂੰ ਆੜੇ ਹੱਥੀਂ ਲੈਂਦੇ ਇਹ ਵੀ ਕਿਹਾ ਕਿ ਲੋਕਾਂ ਨੇ ਭਗਵੰਤ ਮਾਨ ਨੂੰ ਚੁਣਿਆ ਤੇ ਨਾ ਹੀ ਕੇਜਰੀਵਾਲ ਨੂੰ, ਅਤੇ ਇਸ ਕਰਕੇ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਗੁੰਡਾਗਰਦੀ ਚੱਲ ਰਹੀ ਹੈ, ਅਮਨ ਕਾਨੂੰਨ ਦੀ ਸਥਿਤੀ ਜਮਾਂ ਵਿਗੜ ਚੁੱਕੀ ਹੈ। ਅਜਿਹੇ ਵਿੱਚ sukhbir badal ਨੇ ਹੋਰ ਕੀ ਕੁਝ ਕਿਹਾ, ਸੋ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੈਂ ਅੱਜ ਹੁਣੇ ਨਾਭਾ ਹਲਕੇ 'ਚ ਆਇਆ। ਮੱਖਣ ਲਾਲਕਾ ਜੀ ਸਾਡੇ ਹਲਕਾ ਇੰਚਾਰਜ ਹੈ, ਬਹੁਤ ਮਿਹਨਤ ਕਰ ਰਹੇ ਹੈ ਤੇ ਤੁਸੀਂ ਦੇਖਿਆ ਹੋਣਾ ਕਿ ਦਿਨ ਰਾਤ ਮਿਹਨਤ ਕਰਕੇ ਇਹਨੇ ਪਾਰਟੀ ਨੂੰ ਬਹੁਤ ਤਕੜਾ ਕੀਤਾ ਹੈ।
ਲੋਕ ਸਭਾ ਚੋਣਾਂ ਵਿੱਚ ਆਗਾਜ਼ ਕਰਤਾ ਆਪ ਪਾਰਟੀ ਨੇ ਅੱਜ ਹੁਸ਼ਿਆਰਪੁਰ ਵਿੱਚ। ਭਗਵੰਤ ਮਾਨ ਕਹਿ ਰਹੇ ਨੇ ਮੇਰੇ 32 ਦੰਦ ਨੇ, ਕੇਜਰੀਵਾਲ ਦੇ 32 ਦੰਦ ਨੇ, 13 ਦੀ 13 ਸੀਟਾਂ ਅਸੀਂ ਪੰਜਾਬ ਵਿੱਚੋਂ ਜਿੱਤਾਂਗੇ। ਕਿਸ ਤਰ੍ਹਾਂ ਦੇਖਦੇ ਹੋ ਬਿਆਨ ਨੂੰ?
ਹੁਣ ਇਹਦਾ ਇੱਕੋ ਹੀ ਕੰਮ ਰਹਿ ਗਿਆ, ਆਪਣੇ ਦੰਦ ਗਿਣਨੇ। ਪੰਜਾਬ 'ਚ ਲੋਕਾਂ ਦੇ ਕੀ ਹਾਲਤ ਆ ਉਹਨੂੰ ਪਤਾ ਨਹੀਂ ਹਲੇ। ਮੈਂ ਇੰਨਾ ਹੀ ਪੁੱਛਣਾ ਚਾਹੁੰਦਾ, ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਹੈ ਕਿ ਭਗਵੰਤ ਮਾਨ ਹੈ? ਜੇ ਦੋ ਪਿੰਡਾਂ 'ਚ ਸੀਵਰੇਜ ਪਾਉਣਾ, ਉਹ ਵੀ ਕੇਜਰੀਵਾਲ ਆ ਕੇ ਉਦਘਾਟਨ ਕਰਦਾ ਹੈ। ਜਿੱਥੇ ਕੋਈ ਛੋਟੀ ਮੋਟੀ ਕਿਸੇ ਗਲੀ ਬਣਾਉਣੀ, ਉੱਥੇ ਕੇਜਰੀਵਾਲ ਆ ਕੇ ਨੀਂਹ ਪੱਥਰ ਰੱਖਦਾ ਹੈ। ਤੇ ਭਗਵੰਤ ਮਾਨ ਫਿਰ ਕੀ ਚੀਜ਼ ਹੈ? ਪੰਜਾਬ ਦੀ ਜਨਤਾ ਨੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ, ਕੇਜਰੀਵਾਲ ਨੂੰ ਨਹੀਂ। ਇਸ ਕਰਕੇ ਜਿਹੜੀ ਹਾਲਾਤ ਹੈ ਅੱਜ ਗੁੰਡਾਗਰਦੀ ਦੀ ਹਾਲਾਤ ਹੈ ਪੰਜਾਬ ਦੇ ਵਿੱਚ। ਤੁਸੀਂ ਦੇਖਿਆ ਹੋਣਾ ਹੁਣੇ ਅੱਜ ਲੁਧਿਆਣੇ ਤੋਂ ਖਬਰ ਹੈ, ਇੱਕ ਵਪਾਰੀ ਨੂੰ ਉਹਨੂੰ ਚੱਕ ਕੇ ਉਹਨੂੰ ਮਾਰ ਦਿੱਤਾ। ਬਠਿੰਡਿਓਂ ਖਬਰ ਹੈ, ਇੱਕ ਬੰਦਾ ਮਾਰ ਦਿੱਤਾ। ਕੱਲ੍ਹ ਪੁਲਿਸ ਵਾਲਾ ਹੀ ਮਾਰ ਦਿੱਤਾ। ਅੱਜ ਸਾਰੇ ਗੈਂਗਸਟਰ ਸਾਰਾ ਕੁਝ ਲੁੱਟੀ ਜਾਂਦੇ ਹੈ ਤੇ ਇਹਨਾਂ ਦੇ MLA ਹੋਰ ਅੱਗੇ ਲੁੱਟਣ ਤੇ ਲੱਗੇ ਹੈ। ਖੇਡਾਂ ਬਹੁਤ ਇੰਪੋਰਟੈਂਟ ਹਿੱਸਾ ਹੈ ਜਵਾਨੀ ਦਾ। ਅਸੀਂ ਪੰਜਾਬ ਦੇ ਨੌਜਵਾਨ ਸਾਰੇ ਕਬੱਡੀ ਨੂੰ ਲੱਗੇ ਸੀ, ਉਦੋਂ ਅਸੀਂ ਵੀ ਸੋਚਿਆ ਸੀ ਕਿ ਨੌਜਵਾਨਾਂ ਨੂੰ ਸਹੀ ਰਸਤੇ ਜਾਣ ਵਾਸਤੇ ਅਸੀਂ ਕਬੱਡੀ ਵਰਲਡ ਕੱਪ ਕਰਾਉਣ ਲੱਗ ਗਏ ਸੀ ਤੇ ਬੜਾ ਉਤਸ਼ਾਹਤ ਕੀਤਾ ਸੀ ਨੌਜਵਾਨਾਂ ਨੂੰ, ਸਰਕਾਰੀ ਨੌਕਰੀਆਂ ਵੀ ਦਿੱਤੀਆਂ ਸੀ ਸਪੋਰਟਸਮੈਨ ਨੂੰ, ਜਿਹਦੇ ਕਰਕੇ ਸਾਡੀ ਸਰਕਾਰ ਦੇ ਟਾਈਮ ਬਹੁਤ ਸਪੋਰਟਸ ਅੱਗੇ ਵਧਿਆ ਸੀ। ਪਰ 5 ਸਾਲ ਕੈਪਟਨ ਨੇ ਖਰਾਬ ਕਰਤੇ, ਆਹ ਤਾਂ ਜਮਾਂ ਹੀ ਨਿਕੰਮਾ ਮੁੱਖ ਮੰਤਰੀ ਹੈ। ਤੋ ਇਸ ਕਰਕੇ ਜਿਹੜੀ ਜਿਸ ਤਰੀਕੇ ਨਾਲ ਅਸੀਂ ਕੰਮ ਚੱਲਿਆ ਸੀ ਉਹ ਸਾਰਾ ਰੁਕ ਗਿਆ, ਜਿਹੜਾ ਬੜਾ ਦੁੱਖ ਹੈ ਮੈਨੂੰ। Thank you.
ਜਿਹੜੇ ਪਰਚੇ ਦਰਜ ਹੋ ਰਹੇ ਨੇ, ਇਹ ਬੁਖਲਾਹਟ ਦਾ ਨਤੀਜਾ।
ਸੋ ਸਰਕਾਰ ਬਾਰ-ਬਾਰ ਇਹ ਚਾਹੁੰਦੀ ਹੈ ਕਿ ਅਸੀਂ ਜਿਹੜਾ ਵੀ ਕੋਈ ਆਵਾਜ਼ ਚੱਕਦਾ, ਜਿਹੜਾ ਕੋਈ ਲੋਕਾਂ ਦੀ ਗੱਲ ਕਰਦਾ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦਾ ਤੇ ਲੋਕ ਹਿੱਤ ਲਈ ਬੋਲਦਾ, ਉਹਦੀ ਆਵਾਜ਼ ਨੂੰ ਬੰਦ ਕੀਤਾ ਜਾਵੇ। ਉਸ ਦੇ ਸੰਦਰਭ ਰਾਹੀਂ ਜਿਹੜੇ ਪਰਚਿਆਂ ਦਾ ਦੌਰ ਚੱਲ ਰਿਹਾ, ਪਹਿਲਾਂ ਸਰਕਾਰ ਨੂੰ ਲੱਗਿਆ ਕਿ ਇਕੱਲੇ ਦਬਕੇ ਮਾਰਦੀ ਸੀ, ਹੁਣ ਉਹਨੂੰ ਲੱਗਿਆ ਕਿ ਹੁਣ ਐਕਸ਼ਨ ਪਲਾਨ ਦੇ ਵਿੱਚ ਹੈ ਸਰਕਾਰ। ਪਰ ਜਿਉਂ-ਜਿਉਂ ਸਰਕਾਰ ਐਕਸ਼ਨ ਪਲਾਨ ਦੇ ਵਿੱਚ ਆਊਗੀ, ਇਹ ਪੰਜਾਬੀਆਂ ਨੇ ਦਬਣਾ ਨਹੀਂ। ਪਰਚਾ ਇੱਕ ਛੱਡਣ ਦੋ ਕਰਨ, ਦੋ ਛੱਡਣ 20 ਕਰਨ, ਕੋਈ ਕਿਸੇ ਨੇ ਨਾ ਦਬਣਾ। ਪਬਲਿਕ ਦੇ ਵਿੱਚ ਵੀ ਰੋਸ ਵੱਧ ਰਿਹਾ, ਕਿਉਂਕਿ ਜਿਹੜੇ ਪਰਚੇ ਹੋ ਰਹੇ ਨੇ ਉਹਨਾਂ ਤੇ ਹੋ ਰਹੇ ਨੇ ਜਿਹੜੇ ਪਬਲਿਕ ਦੀ ਲੋਕ ਮੁੱਦਿਆਂ ਦੀ ਗੱਲ ਕਰਦੇ ਨੇ। ਸੋ ਸੁਭਾਵਿਕ ਗੱਲ ਹੈ ਕਿ ਜਿਹੜਾ ਲੋਕ ਮੁੱਦਿਆਂ ਦੀ ਗੱਲ ਕਰੂਗਾ, ਲੋਕਾਂ ਦੀ ਗੱਲ ਕਰੂਗਾ, ਜੇ ਉਹਨੂੰ ਸਰਕਾਰ ਦੱਬੂਗੀ ਤਾਂ ਲੋਕਾਂ ਦੇ 'ਚ ਰੋਸ ਵਧਣਾ। ਤਾਂ ਸਰਕਾਰ ਇਹ ਪਰਚਿਆਂ ਨਾਲ ਹੋਰ ਡਾਊਨ ਜਾਏਗੀ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਜਨਾਜ਼ਾ ਪੂਰਾ ਨਿਕਲ ਚੁੱਕਿਆ, ਕਿਉਂਕਿ ਹਰ ਮੁੱਦੇ ਤੇ ਫੇਲ ਆ। ਨਸ਼ਾ ਸਭ ਤੋਂ ਵੱਧ ਵੱਧ ਗਿਆ, ਨਸ਼ੇ ਦੇ ਕਾਰਨ ਚੋਰੀਆਂ, ਠੱਗੀਆਂ, ਡਕੈਤੀਆਂ ਵਧੀਆਂ, ਗੈਂਗਸਟਰਵਾਦ ਵਧਿਆ, ਉਹਦੇ ਨਾਲ ਹੀ ਇਹ ਗੋਲੀਆਂ। ਸੋ ਅੱਜ ਮੁਲਾਜ਼ਮ ਵਰਗ ਉਹ ਪੂਰਾ ਦੁਖੀ ਆ। ਸੋ ਜਿਹੜਾ ਵਪਾਰ ਵਰਗ ਹੈ, ਜਿਵੇਂ ਆਪਾਂ ਬਠਿੰਡੇ ਦੇਖਿਆ ਕਿ ਵਪਾਰੀਆਂ ਨੂੰ ਦਿਨ ਦਿਹਾੜੇ ਗੋਲੀਆਂ ਮਾਰੀਆਂ ਗਈਆਂ, ਉਹ ਦੁਖੀ ਨੇ। ਕਿਸਾਨ ਦੁਖੀ ਨੇ, ਮੰਡੀਆਂ ਦੇ ਵਿੱਚ ਫਸਲ ਆਪਾਂ ਨੂੰ ਪਤਾ ਕਿਵੇਂ ਰੁਲੀ ਆ। ਨੌਜਵਾਨ ਦੁਖੀ ਨੇ, ਕਿਉਂਕਿ ਪਹਿਲਾਂ ਘਰ ਘਰ ਨੌਕਰੀ ਦੇ ਨਾਂ 'ਤੇ, ਹੁਣ ਬਦਲਾਅ ਦੇ ਨਾਂ 'ਤੇ ਵੋਟਾਂ ਪਾਈਆਂ, ਪਰ ਕੱਖ ਹਾਸਲ ਨਹੀਂ ਹੋਇਆ। ਸੋ ਇਸ ਲਈ ਕਿਹੜੇ ਕਿਹੜੇ ਮੁੱਦੇ ਦੀ ਮੈਂ ਗੱਲ ਕਰਾਂ, ਹਰ ਮੁੱਦੇ 'ਤੇ ਸਰਕਾਰ ਫੇਲ ਹੈ। ਸੋ ਉਹਦੇ ਲਈ ਸਰਕਾਰ ਦੇ ਜਿਹੜਾ ਰੋਸ ਹੈ ਉਹ ਵੱਧਦਾ ਜਾ ਰਿਹਾ। ਸੋ ਹੁਣ ਇਹ ਬੁਖਲਾਹਟ ਦੇ ਵਿੱਚ ਆ ਕੇ ਪਰਚੇ ਪੁਰਚੇ ਕਰ ਰਹੀ ਹੈ, ਇਹਦੇ ਨਾਲ ਬਣਨਾ ਬਣਾਉਣਾ ਕੱਖ ਨਹੀਂ।
ਯੂਥ ਅਕਾਲੀ ਦਲ ਘੇਰੇਗਾ ਸਰਕਾਰ ਨੂੰ, ਕਿਸੇ ਕੋਈ ਨਵੀਂ ਨੀਤੀ ਬਣਾਵੇਗਾ? ਜਿਸ ਤਰ੍ਹਾਂ ਲਗਾਤਾਰ ਸਰਕਾਰ ਦਾ ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ, ਕੀ ਕੋਈ ਨਵੀਂ ਪਾਲਿਸੀ ਲੈ ਕੇ ਆ ਰਿਹਾ?
ਹਰ ਮੁੱਦੇ 'ਤੇ ਘੇਰ ਰਹੇ ਹਾਂ ਅਸੀਂ ਹਰ ਰੋਜ਼। ਘੇਰਨ ਦਾ ਮਤਲਬ ਇਹ ਨਹੀਂ ਕੋਈ ਅਸੀਂ ਕੋਈ ਜਾ ਕੇ ਕੋਈ ਉੱਥੇ ਫਾਇਰਿੰਗ ਕਰਨੀ ਹੈ। ਘੇਰਨਾ ਕੀ ਹੈ ਵੀ ਹਰ ਮਾਮਲੇ 'ਤੇ ਸਰਕਾਰ ਨੂੰ ਘੇਰਨਾ ਹੁੰਦਾ ਮੁੱਦਿਆਂ ਦੇ ਆਧਾਰ 'ਤੇ। ਮੁੱਦਿਆਂ ਦੇ ਆਧਾਰ 'ਤੇ ਅਸੀਂ ਹਰ ਰੋਜ਼ ਘੇਰ ਰਹੇ ਹਾਂ। ਇਹ ਤਾਂ ਹੀ ਤਾਂ ਸਰਕਾਰ ਪਰਚੇ ਕਰ ਰਹੀ ਹੈ ਨਾ। ਹੋਰ ਅਕਾਲੀ ਦਲ ਵਰਕਰਾਂ ਦੇ ਪਰਚੇ ਕਿਉਂ ਹੋ ਰਹੇ ਨੇ? ਕਿਉਂਕਿ ਸਰਕਾਰ ਨੂੰ ਹਰ ਉਹਨਾਂ ਦੀਆਂ ਨਲਾਇਕੀਆਂ 'ਤੇ ਹਰ ਮੁੱਦੇ 'ਤੇ ਘੇਰਿਆ ਜਾ ਰਿਹਾ। ਜਿਹੜੀ ਜਿਹੜੀ ਵੀ ਉਹਨਾਂ ਦੀਆਂ ਖਾਮੀਆਂ ਨੇ ਜਾਂ ਜਿਹੜੇ ਉਹਨਾਂ ਦੇ ਵਾਅਦੇ ਨੇ ਉਹ ਮੁੱਕਰ ਗਏ। ਤੋ ਜਦੋਂ ਉਹ ਹਰ ਮੁੱਦੇ 'ਤੇ ਘੇਰ ਰਹੇ ਆ ਤਾਂ ਹੀ ਪਰਚੇ ਹੋ ਰਹੇ। ਜੇ ਅਸੀਂ ਘੇਰੀਏ ਨਾ ਫਿਰ ਪਰਚੇ ਕਿਉਂ ਹੋਣ?
ਸਰਕਾਰ ਤਾਂ ਐਮਪੀ 'ਚ ਫਿਰ ਜਿੱਤਣ ਦੇ ਦਾਅਵੇ ਕਰ ਰਹੀ ਹੈ ਜੀ।
ਕਿਹਾ ਕਿ 32 ਦੰਦ ਭਗਵੰਤ ਮਾਨ ਕਹਿ ਰਹੇ ਕਿ ਮੇਰੇ ਨੇ ਤੇ 32 ਉਹ ਜਿਹੜੇ ਕੇਜਰੀਵਾਲ ਦੇ ਨੇ।
ਕੇਜਰੀਵਾਲ।
ਕਹਿ ਰਹੇ ਕਿ 13 ਦੀਆਂ 13 ਸੀਟਾਂ ਅਸੀਂ ਜਿਹੜੀਆਂ ਲੋਕ ਸਭਾ ਦੀ ਜਿੱਤ ਰਹੇ ਹਾਂ। ਕਿਵੇਂ ਦੇਖਦੇ ਹੋ?
ਅੱਜ ਦਾਅਵਾ ਕੀਤਾ ਗਿਆ ਉਹਨਾਂ ਕੋਲੋਂ।
ਕਹਿੰਦਾ ਜਜਮਾਨ ਬਾਲ ਕਿੱਡੇ ਕਿੱਡੇ ਨੇ, ਕਹਿੰਦਾ ਕੋਈ ਨਹੀਂ ਅੱਗੇ ਹੀ ਆ ਜਾਣੇ ਨੇ। ਜਿਹੜਾ ਇਹ ਮਾਰਦਾ ਨਾ ਗੱਲਾਂ ਬੜੀਆਂ ਕਿ ਮੇਰੇ 32 ਦੰਦ ਨੇ, ਉਹ ਚਲਿਆ ਗਿਆ ਹੁਣ ਦੌਰ। ਇੱਕ ਦੌਰ ਸੀਗਾ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਲਈ ਕਾਮਯਾਬ ਹੋ ਗਿਆ ਸੀ। ਇਹ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਦੇ ਨੌਜਵਾਨ ਗੁੰਮਰਾਹ ਹੋਏ ਨੇ, ਪਰ ਇਹ ਵੀ ਗੱਲ ਹੈ ਕਿ ਪੰਜਾਬੀਆਂ ਨਾਲ ਜਿਹਨੇ ਠੱਗੀ ਮਾਰੀ ਆ ਉਹਨੂੰ ਫਿਰ ਉਹ ਤਾਰਨਾ ਵੀ ਜਾਣਦੇ ਨੇ, ਚੜਾਉਣਾ ਜਾਣਦੇ ਨੇ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ sukhbir singh badal ਸਾਹਿਬ ਮੇਰੇ ਗ੍ਰਹਿ ਵਿੱਚ ਆ ਰਹੇ ਨੇ ਤੇ ਉਹਨਾਂ ਦੀ welcome ਕਰਨ ਦੇ ਲਈ ਅਸੀਂ ਸਾਰੀ ਟੀਮ ਸਾਡੀ ਖੜ੍ਹੀ ਹੈਗੀ ਆ। ਹਲਕਾ ਨਾਭੇ ਦਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਰੇ ਮੇਨ ਲੀਡਰ ਹੈਗੇ ਨੇ, ਉਹ ਸਾਰੇ ਇੱਥੇ ਬਿਰਾਜਮਾਨ ਨੇ। ਸੋ ਉਹਨਾਂ ਦਾ ਜੀ ਆਇਆਂ ਕਹਿਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਸਿਰਫ ਤੇ ਸਿਰਫ ਉਹਨਾਂ ਨੇ ਚਾਹ ਦਾ ਪ੍ਰੋਗਰਾਮ ਰੱਖਿਆ ਸਾਡੇ ਘਰ ਦੇ ਵਿੱਚ। ਸੋ ਉਸ ਦੋ ਕੱਪ ਚਾਹ ਦੇ ਜਿਹੜੇ ਹੈਗੇ ਆ ਉਹ ਸਾਂਝੇ ਕਰਨੇ ਆ ਸਾਰਿਆਂ ਨਾਲ, ਸੰਗਤ ਨਾਲ।
ਸੋ ਉਹਨਾਂ ਦਾ welcome ਕਰਨ ਵਾਸਤੇ ਤੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ।
ਤੁਹਾਨੂੰ
ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਹੈਗਾ ਅੱਜ ਆਪ ਪਾਰਟੀ ਨੇ ਆਗਾਜ਼ ਕੀਤਾ ਹੁਸ਼ਿਆਰਪੁਰ ਵਿੱਚ, ਕਹਿੰਦੇ 13 ਦੀ 13 ਪੰਜਾਬ ਦੀਆਂ ਸੀਟਾਂ ਲੈ ਕੇ, ਤਾਂ ਅਕਾਲੀ ਦਲ ਕਿਸ ਸਟੈਂਡ ਕਰਦਾ ਜੀ?
ਦੇਖੋ, ਗੱਲ ਇਹ ਹੈ ਕਿ ਲੋਕ ਸਭਾ ਦੀ ਜਿਹੜੀ ਚੋਣ ਹੈਗੀ ਆ, ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਹੰਢਾ ਕੇ ਦੇਖ ਲਿਆ ਕਿ ਪੰਜਾਬ ਦੇ ਵਿੱਚ ਸਰਕਾਰ ਕਿਸ ਤਰ੍ਹਾਂ ਦੀ ਚੱਲੀ ਹੈ। ਅੱਜ ਸਰਕਾਰ ਬਣੀ ਨੂੰ ਤਕਰੀਬਨ 1.75 ਸਾਲ ਹੋ ਗਏ, 2 ਸਾਲ ਹੋਣ ਵਾਲੇ ਨੇ। ਸੋ 2 ਸਾਲਾਂ ਦਾ ਜਿਹੜਾ ਉਹਨਾਂ ਦਾ ਕਾਰਗੁਜ਼ਾਰ ਹੈਗਾ, ਉਹ ਲੋਕਾਂ ਤੋਂ ਭੁੱਲਿਆ ਨਹੀਂ ਹੋਇਆ। ਅੱਜ ਲੁੱਟਾਂ ਖੋਹਾਂ ਜਿਹੜੀਆਂ ਹੈਗੀਆਂ ਨੇ ਪੰਜਾਬ ਦੇ ਵਿੱਚ ਇੰਨੀਆਂ ਹੋ ਰਹੀਆਂ ਨੇ ਕਿ ਰਿਕਾਰਡ ਤੋੜ ਕਰ ਦਿੱਤਾ। ਸੋ ਪੰਜਾਬ ਦੇ ਵਿੱਚ ਇੰਨੇ ਕੁ ਨਜਾਇਜ਼ ਸਿਸਟਮ ਚੱਲ ਪਏ ਜਿਹੜੇ ਕਿ ਪਿਛਲੇ 70 ਸਾਲਾਂ 'ਚ ਨਹੀਂ ਚੱਲੇ ਹੋਣੇ। ਸੋ ਮੈਂ ਸਮਝਦਾ ਕਿ ਲੋਕਾਂ ਨੇ ਇਹ ਤਿਆਰੀਆਂ ਕਰੀ ਜਾਣ, ਜੋ ਮਰਜ਼ੀ ਕਰੀ ਜਾਣ, ਲੋਕਾਂ ਨੇ ਇਹਨਾਂ ਦਾ ਬਿਲਕੁਲ ਜਿਹੜਾ ਹੈਗਾ ਭਾਂਡਾ ਮੂਧਾ ਮਾਰ ਕੇ ਲੋਕਾਂ ਨੇ ਵਾਪਸ ਭੇਜਣੇ ਆ। ਸੋ ਲੋਕਾਂ ਦਾ ਮਨ ਬਣ ਚੁੱਕਿਆ ਅੱਜ ਪੰਜਾਬ ਦੇ ਵਿੱਚ। ਮੈਂ ਆਪਣੇ ਹਲਕੇ ਨਾਭੇ ਦੀ ਗੱਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਿਹੜਾ ਹੈਗਾ, ਉਹ ਇਸ ਗੱਲ ਦੀ ਤਿਆਰੀ ਕਰ ਚੁੱਕਿਆ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੋਣਗੀਆਂ, ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਜਿਹੜੀ ਹੈ ਲੋਕਾਂ ਨੇ ਕੰਧ ਦੇ ਉੱਪਰ ਲਿਖ ਕੇ ਰੱਖ ਦਿੱਤੀ ਹੈ ਤੇ ਹੋਣੀ ਹੈ। ਸੋ ਇਹਨਾਂ ਦਾ ਬਿਲਕੁਲ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ। ਇਹ ਝੂਠੀਆਂ ਗੱਲਾਂ ਸੀਗੀਆਂ, ਝੂਠਾ। ਦੇਖੋ, ਕਾਠ ਦੀ ਹਾਂਡੀ ਜਿਹੜੀ ਆ ਵਾਰ-ਵਾਰ ਨਹੀਂ ਚੜ੍ਹਿਆ ਕਰਦੀ। ਸੋ ਕਾਠ ਦੀ ਹਾਂਡੀ ਦੇ ਥੱਲਿਓਂ ਜਿਹੜਾ ਸੇਕ ਪੈ ਕੇ ਉਹ ਸੜ ਚੁੱਕੀ ਹੈ ਤੇ ਵਿੱਚੇ ਹੀ ਹਾਂਡੀ ਸੜ ਜਾਣੀ ਹੈ, ਵਿੱਚੇ ਹੀ ਕੇਜਰੀਵਾਲ ਤੇ ਭਗਵੰਤ ਮਾਨ ਜੀ ਗੋਲ ਹੋ ਕੇ ਦਿੱਲੀ ਵਾਪਸ ਚਲੇ ਜਾਣੇ ਆ।
ਨਾਭਾ ਸਿਆਸਤ ਨੂੰ ਕਿਵੇਂ ਦੇਖਦੇ ਹੋ ਅੱਜ ਦੇ ਟਾਈਮ?
ਨਾਭਾ ਦੀ ਸਿਆਸਤ ਜਿਹੜੀ ਹੈਗੀ ਆ ਸਭ ਤੋਂ ਟੌਪ ਦੀ ਸ਼੍ਰੋਮਣੀ ਅਕਾਲੀ ਦਲ ਹੈ ਇਸ ਟਾਈਮ ਦੇ ਉੱਪਰ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਤੇ ਜਿਹੜੀ ਕਿ ਆਪ ਦੀ ਸਰਕਾਰ ਹੈ, ਉਹ ਲੋਕਾਂ ਨੇ ਹੰਢਾ ਲਈ। ਪਿਛਲੇ 7 ਸਾਲ ਹੋ ਗਏ ਲੋਕਾਂ ਨੂੰ, 8 ਸਾਲ। ਅੱਜ ਕਿਸੇ ਵੀ ਸੜਕ ਦੇ ਉੱਪਰ ਨਿਕਲ ਜਾਓ, ਕਿਸੇ ਸੜਕ ਦੇ ਉੱਪਰ ਕੋਈ ਰਸਤਾ ਨਹੀਂ ਮਿਲਦਾ, ਨਾ ਕੋਈ ਸਾਈਕਲ, ਨਾ ਮੋਟਰਸਾਈਕਲ, ਨਾ ਸਕੂਟਰ ਕੋਈ ਲੰਘ ਸਕਦਾ, ਕਿਉਂਕਿ ਇਸ ਤਰ੍ਹਾਂ ਦੇ ਏਡੇ ਏਡੇ ਵੱਡੇ ਟੋਏ ਪਿੰਡਾਂ ਦੀਆਂ ਸੜਕਾਂ ਦੇ ਵਿੱਚ ਵੀ, ਸ਼ਹਿਰਾਂ ਦੀਆਂ ਸੜਕਾਂ ਦੇ ਵਿੱਚ ਵੀ। ਵਿਕਾਸ ਨਾਂ 'ਤੇ ਜਿਹੜੀ ਹੈਗੀ ਆ ਬਿਲਕੁਲ ਜ਼ੀਰੋ ਹੋ ਗਏ ਕਾਂਗਰਸ ਸਰਕਾਰ ਵੀ ਤੇ ਆਪ ਦੀ ਸਰਕਾਰ ਵੀ। ਜਿਹੜਾ ਵਿਕਾਸ ਸੀਗਾ, ਜਿਹੜਾ ਲੋਕ ਯਾਦ ਕਰਨ ਲੱਗੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਵਿਕਾਸ ਕੀਤਾ, ਉਹਦੀਆਂ ਗੱਲਾਂ ਸੱਥਾਂ ਦੇ ਵਿੱਚ ਹੋਣ ਲੱਗੀਆਂ ਤੇ ਲੋਕਾਂ ਦੀ ਚਰਚਾ ਵਿੱਚ ਆ ਗਈਆਂ। ਸੋ ਇਸ ਕਰਕੇ ਮੈਂ ਸਮਝਦਾ ਕਿ ਲੋਕ ਮਨ ਬਣਾ ਲਿਆ ਲੋਕਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ ਬਣਾਉਣੀ ਹੈ। ਜਿਹੜਾ ਇੱਥੇ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੋ ਰਿਹਾ ਆਪਣੇ ਸ਼ਹਿਰ ਨਾਭੇ ਦੇ ਵਿੱਚ, ਉਹ ਵੀ ਕਿਸੇ ਤੋਂ ਲੁਕਿਆ ਨਹੀਂ ਹੋਇਆ। ਕੋਈ ਇਹਨੂੰ ਬੋਲਦਾ, ਕੋਈ ਨਹੀਂ ਬੋਲਦਾ, ਪਰ ਬਹੁਤ ਕੁਝ ਹੋ ਰਿਹਾ ਤੇ ਸਮਾਂ ਆਉਣ ਤੇ ਸਾਰਾ ਹਿਸਾਬ ਕਿਤਾਬ ਕੱਢ ਕੇ ਸਾਹਮਣੇ ਰੱਖ ਦਾਂਗੇ ਲੋਕਾਂ ਦੇ।
ਹਲਕੇ ਦੀ ਜਿਹੜੀ ਵਾਗਡੋਰ ਆ sukhbir badal ਨੇ ਤੁਹਾਨੂੰ ਸੰਭਾਈ ਆ, ਕੀ ਲੱਗਦਾ ਲੋਕ ਸਭਾ ਚੋਣਾਂ 'ਚ ਨਾਭੇ ਹਲਕੇ ਦਾ ਕੀ ਰੋਲ ਹੈ?
ਮੈਂ ਆਪ ਨਹੀਂ ਕਹਿੰਦਾ, ਮੇਰੇ ਸਾਰੇ ਵਿਸ਼ਵਾਸ ਜਿਹੜੇ ਮੇਰੇ ਵਰਕਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਕਿ ਪਿਛਲੇ ਸਮੇਂ ਦੇ ਵਿੱਚ ਥੋੜ੍ਹੀ ਮਾਯੂਸੀ ਮਹਿਸੂਸ ਕਰਦੇ ਸੀਗੇ, ਕਿਉਂਕਿ ਸਰਕਾਰ ਬਦਲਣ ਦੇ ਨਾਲ ਲੋਕਾਂ ਦੇ ਮਨਾਂ ਦੇ ਉੱਪਰ ਇਹ ਆਉਂਦਾ ਕਿ ਸਰਕਾਰ ਦੂਜੀ ਆ ਗਈ। ਅੱਜ ਹਰ ਵਰਕਰ ਜਿਹੜਾ ਹੈਗਾ ਕਮਰ ਕੱਸਾ ਕੱਸ ਕੇ ਖੜ੍ਹਾ। ਸੋ ਸਰਕਾਰ ਦਾ ਜਵਾਬ ਦੇਣ ਦੇ ਲਈ ਸਰਕਾਰ ਕਿਸੇ ਵੀ ਕਿਸਮ ਦਾ ਕੋਈ ਧੱਕਾ ਕਰੇ, ਨਾਭੇ ਹਲਕੇ ਵਿੱਚ ਧੱਕੇ ਦਾ ਸਵਾਲ ਪੈਦਾ ਨਹੀਂ ਹੋਣ ਦੇਵਾਂਗੇ, ਕਿਉਂਕਿ ਹਰ ਜਗ੍ਹਾ ਚਟਾਨ ਦੀ ਤਰ੍ਹਾਂ ਖੜਾਂਗੇ, ਵਰਕਰ ਦੇ ਨਾਲ ਚਟਾਨ ਦੀ ਤਰ੍ਹਾਂ ਖੜਾਂਗੇ। ਵਰਕਰ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹਾ ਹੈ, ਵਰਕਰ ਨੂੰ ਨਾਲ ਲੈ ਕੇ ਚੱਲ ਕੇ ਨਾਭੇ ਦੇ ਵਿੱਚੋਂ ਜਿੱਤ ਪ੍ਰਾਪਤ ਕਰਾਵਾਂਗੇ। ਜਿਹੜੀ ਕਿ ਲੋਕ ਸਭਾ ਦੀ ਚੋਣ ਹੋਏਗੀ, ਸਭ ਤੋਂ ਅੱਗੇ ਨਾਭਾ ਰਹੇਗਾ ਜਿੱਤ ਦੇ ਵਿੱਚ।